ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੁਲਾਜ਼ਮਾਂ ਦੀ ਮਿਹਨਤ ਦਾ ਹੱਕ ਦੇਣ ਲਈ ਇੱਕ ਇਹੋ ਜਿਹਾ ਖਾਸ ਉਪਰਾਲਾ ਕੀਤਾ ਹੈ, ਜਿਸ ਨਾਲ ਦਿੱਲੀ ਕਮੇਟੀ ਦੇ ਮੁਲਾਜ਼ਮਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਇਹ ਉਪਰਾਲਾ ਹੈ ਮੁਲਾਜ਼ਮਾਂ ਦੀ ਤਨਖਾਹ ਸੰਬੰਧੀ। ਜ਼ਿਕਰਯੋਗ ਹੈ ਕਿ ਇਸ ਵਾਰ ਜੁਲਾਈ ਮਹੀਨੇ ਦੀ ਤਨਖਾਹ ਮੁਲਾਜ਼ਮਾਂ ਨੂੰ 31 ਜੁਲਾਈ ਨੂੰ ਹੀ ਮਿਲ ਗਈ, ਜਿਸ ਨਾਲ ਮੁਲਾਜ਼ਮਾਂ ਨੇ ਆਪਣੀ ਖੁਸ਼ੀ ਪ੍ਰਗਟਾਈ ਹੈ। ਇਸ ਦੇ ਨਾਲ ਹੀ ਮਹਿੰਗਾਈ ਭੱਤੇ ਵਿੱਚ 5% ਦਾ ਵਾਧਾ ਵੀ ਕੀਤਾ ਗਿਆ ਹੈ। ਦਰਅਸਲ ਇਸ ਸਾਲ ਦੇ ਅਖੀਰ 'ਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਵੱਡੇ ਪੱਧਰ ਤੇ ਮਨਾਇਆ ਜਾਣਾ ਹੈ, ਜਿਸ ਨੂੰ ਮੁੱਖ ਰੱਖਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਹੈ, ਤਾਂ ਜੋ ਕਮੇਟੀ ਤਹਿਤ ਕੰਮ ਕਰ ਰਹੇ ਸਾਰੇ ਮੁਲਾਜ਼ਮ ਪੰਥਕ ਮਾਮਲਿਆਂ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਦੇ ਸਕਣ। ਇੱਥੇ ਦੱਸ ਦਈਏ ਕਿ ਸਿੱਖ ਕੌਮ ਦੀ ਚੜ੍ਹਦੀ ਕਲਾ ਨੂੰ ਮੁੱਖ ਰੱਖਦਿਆਂ DSGMC ਨੇ ਪੰਥਕ ਅਦਾਰਿਆਂ ਦੀ ਸੇਵਾ ਲਈ ਕਈ ਮੁਲਾਜ਼ਮ ਭਰਤੀ ਕੀਤੇ ਨੇ, ਜੋ ਕਿ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਨੇ ਤੇ ਹੁਣ ਉਹਨਾਂ ਦੀ ਮਿਹਨਤ ਨੂੰ ਹੋਰ ਤਵੱਜੋ ਦੇਣ ਲਈ ਇਹ ਕਦਮ ਚੁੱਕਿਆ ਗਿਆ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਅੱਜ ਦੁਨੀਆ ਭਰ ਦੇ ਵਿੱਚ ਮਸ਼ਹੂਰ ਨੇ ਕਿ ਇਹ ਉਹ ਗੁਰੂ ਘਰ ਦੀ ਸੰਸਥਾ ਹੈ ਜਿਹੜੀ ਗੁਰੂ ਘਰ ਦੇ ਵਿੱਚ ਧਰਮ ਪ੍ਰਚਾਰ ਨੂੰ ਲੈ ਕੇ ਮਾਨਵਤਾ ਦੀ ਸੇਵਾ ਦੇ ਵਿੱਚ ਸਭ ਤੋਂ ਅੱਗੇ ਵਧਦੀ ਹੈ। ਜਿੱਥੇ ਇਹ ਸਾਰੀਆਂ ਸੇਵਾਵਾਂ ਦੇ ਵਿੱਚ ਪ੍ਰਬੰਧਕਾਂ ਦਾ ਰੋਲ ਹੈ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਮੈਂ ਸਮਝਦਾ ਕਿ ਸਾਡੇ ਉਹ ਸਟਾਫ ਦਾ ਜਿਹੜਾ ਬੈਕ ਐਂਡ ਦੇ ਉੱਤੇ ਕੰਮ ਕਰਦਾ, ਜਿਹੜਾ ਦਿਨ ਰਾਤ ਸੇਵਾਵਾਂ ਸੰਗਤ ਦੀਆਂ ਕਰਦਾ, ਔਰ ਇਹਨਾਂ ਸਟਾਫ ਕਰਕੇ ਹੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਜਿਹੜਾ ਬੁਲੰਦੀਆਂ ਤੇ ਵੇ ਸੇਵਾ ਦੇ ਰੂਪ ਦੇ ਵਿੱਚ। ਔਰ ਇਹ ਸਾਰੇ ਸਟਾਫ ਨੂੰ ਜਿਸ ਤਰੀਕੇ ਦੇ ਨਾਲ ਇਹ ਮਿਹਨਤ ਕਰਦੇ ਨੇ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਾਰਿਆਂ ਦੀਆਂ ਜਿਹੜੀਆਂ ਲੋੜਾਂ ਨੇ ਉਹਦਾ ਧਿਆਨ ਰੱਖੀਏ। ਔਰ ਇਹ ਦਿੱਲੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਲਿਆ ਸੀ ਕਿ ਅਸੀਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਪਹਿਲੇ ਹਫਤੇ ਦੇ ਵਿੱਚ ਦਿੰਦੇ ਆ, ਮਗਰ ਅਸੀਂ 31 ਤਰੀਕ ਨੂੰ ਜਿਸ ਦਿਨ ਮਹੀਨਾ ਖਤਮ ਹੋਣਾ, ਉਸੇ ਦਿਨ ਇਹਨਾਂ ਦੀਆਂ ਤਨਖਾਹਾਂ ਦਈਏ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਸ ਵਾਰੀ ਜਿਹੜੀ ਸਾਰੇ ਸਟਾਫ ਨੂੰ ਜਿਹੜੀ ਤਨਖਾਹ ਹੈ, ਉਹ ਸਾਡੇ ਵੱਲੋਂ ਜਿਹੜੀ ਹੈ 31 ਤਰੀਕ ਨੂੰ ਰਿਲੀਜ਼ ਕੀਤੀ ਗਈ। ਸਾਰੇ ਸਟਾਫ ਨੇ ਜਿੱਥੇ ਉਹਦਾ ਖੁਸ਼ੀ ਮਨਾਈ ਹੈ, ਪ੍ਰਬੰਧਕਾਂ ਦਾ ਵੀ ਧੰਨਵਾਦ ਕੀਤਾ। ਮੈਂ ਸਮਝਦਾ ਕਿ ਇਹਨਾਂ ਦੀ ਹੋਰ ਜਿਹੜੀਆਂ ਲੋੜਾਂ ਸੀ ਔਰ ਇਹਨਾਂ ਦੇ ਜਿਹੜਾ DA ਅਗਲਾ, ਉਹ ਵੀ ਕਾਫੀ ਸਮੇਂ ਤੋਂ ਅੱਗੇ ਜਿਹੜਾ ਵੱਧ ਜਾਂਦਾ ਹੈ ਔਰ ਉਹਨੂੰ ਅਸੀਂ ਸਮੇਂ-ਸਮੇਂ ਸਿਰ ਅੱਗੇ ਇੰਕਰੀਜ਼ ਕਰਦੇ ਹਾਂ। ਔਰ ਅੱਜ ਅਸੀਂ ਫੈਸਲਾ ਲਿਆ, ਕਿਉਂਕਿ ਬਹੁਤ ਅੱਗੋਂ ਇਹਨਾਂ ਦੀਆਂ ਮਿਹਨਤ ਨੇ, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣੀ ਹੈ, ਸੋ ਅਸੀਂ ਫੈਸਲਾ ਲਿਆ ਕਿ ਇਹਨਾਂ ਦੇ DA ਦੀ 5% ਇੰਕਰੀਜ਼ ਅੱਜ ਨਾਲ ਅਨਾਉਂਸ ਕਰੇ ਜਾ ਰਹੇ ਹਾਂ।
ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਸਟਾਫ ਦਾ ਬਣਦਾ ਹੱਕ ਦਈਏ ਔਰ ਇਹੀ ਅਸੀਂ ਜਿਹੜੀ ਹੈ ਆਪਣੀ ਲਾਈਨ ਆਫ ਐਕਸ਼ਨ ਜਿਹੜਾ ਹੈ ਉਹ ਸਕੂਲਾਂ ਦੇ ਪ੍ਰਤੀ ਵੀ ਰੱਖਿਆ। ਅੱਜ ਪੂਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ ਤੁਹਾਡੇ ਸਾਹਮਣੇ ਜਿਸ ਤਰੀਕੇ ਦੇ ਨਾਲ ਖੁਸ਼ੀ ਮਨਾ ਰਿਹਾ ਕਿ ਉਹਨਾਂ ਦਾ ਬਣਦਾ ਹੱਕ ਅਸੀਂ ਦਈਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਦੇ ਹੱਕ ਕੱਟ ਕੇ ਕਿਧਰੇ ਹੋਰ ਲੱਗਣ। ਪਹਿਲਾ ਹੱਕ ਇਹਨਾਂ ਦਾ ਬਣਦਾ, ਸੋ ਅੱਜ ਇਹਨਾਂ ਨੂੰ ਸਾਰਿਆਂ ਨੂੰ ਦਿੱਤਾ ਹੈ। ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ।
ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ ਕਿ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਦੀ ਅਗਵਾਈ ਦੇ ਵਿੱਚ 31 ਤਰੀਕ ਨੂੰ ਪਹਿਲੀ ਵਾਰੀ DSGMC ਦੇ ਇਤਿਹਾਸ 'ਚ, ਜੋ ਮੈਨੂੰ ਸਾਰੇ ਸਾਡੇ GM ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਇਸ ਤਨਖਾਹ ਇਸ ਟਾਈਮ ਤੇ ਉੱਤੇ ਮਿਲੀ ਆ। ਵੈਸੇ ਸਾਡੀ ਕੋਸ਼ਿਸ਼ ਹੁੰਦੀ 2-3 ਤਰੀਕ ਤੱਕ ਦੇ ਦਈਏ। ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕੇ ਉਹ ਦਈਏ। ਗ੍ਰੈਚੁਟੀ, ਜਿਹੜੇ ਸਟਾਫ ਦੀ ਗ੍ਰੈਚੁਟੀ ਰਿਟਾਇਰਮੈਂਟ ਹੋਣ ਤੋਂ ਬਾਅਦ 2-2, 3-3 ਸਾਲ ਤੱਕ ਰੁਲਦੀ ਰਹਿੰਦੀ ਸੀ, ਅਸੀਂ ਉਹ ਗ੍ਰੈਚੁਟੀ ਦਾ ਸੁਨਿਸ਼ਚਿਤ ਕੀਤਾ ਕਿ ਜਿਸ ਦਿਨ ਰਿਟਾਇਰ ਹੋਣ ਉਸ ਦਿਨ ਉਹਨਾਂ ਨੂੰ ਚੈੱਕ ਦੇ ਕੇ ਬਾਕੀ ਜਿਹੜੇ 1-2 ਚੈੱਕ ਹੋਰ ਹੋਣ ਉਹ ਅਗਲੇ 2-3 ਮਹੀਨਿਆਂ ਦੇ ਵਿੱਚ ਦੇ ਦਿੱਤੇ ਜਾਣ, ਤਾਂ ਕਿ ਸਟਾਫ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋਣੀ ਪਵੇ। ਸਾਡੇ ਸਟਾਫ ਦਾ PF ਵੀ ਜਿਹੜਾ ਉਹਨਾਂ ਦੇ ਅਕਾਊਂਟ ਦੇ ਵਿੱਚ ਹੈ, ਕਰੰਟ ਹੈ, ਅਪ ਟੂ ਡੇਟ ਹੈ। ਜਿਹੜੇ ਵਜ਼ੀਫੇ ਦਿੰਦੇ ਅਸੀਂ ਇਹਨਾਂ ਦੇ ਬੱਚਿਆਂ ਦੇ, ਉਹ ਵੀ ਅਪ ਟੂ ਡੇਟ ਹੈ। ਜਿਹੜੀ ਗੁਰਪੁਰਬ ਦੀ ਸੈਲਰੀ ਦਿੰਦੇ ਆ, ਉਹ ਵੀ ਅਪ ਟੂ ਡੇਟ ਹੈ। ਹਰ ਇੱਕ ਫੈਸਿਲਿਟੀ ਅਸੀਂ ਆਪਣੇ ਸਟਾਫ ਨੂੰ ਜਿਹੜੀ ਆ ਉਹ ਸਮੇਂ ਦੇ ਉੱਤੇ ਦਿੰਦੇ ਆ, ਕਿਉਂਕਿ ਇਸ ਸਟਾਫ ਦੇ ਕਰਕੇ ਹੀ, ਇਹਨਾਂ ਕਰਮਚਾਰੀਆਂ ਦੇ ਕਰਕੇ, ਮੁਲਾਜ਼ਮਾਂ ਕਰਕੇ ਹੀ DSGMC ਜੋ ਅੱਜ ਪੂਰੇ ਸੰਸਾਰ ਭਰ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ ਹੈ। ਸੋ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਹਾਂ, ਪ੍ਰਧਾਨ ਸਾਹਿਬ ਨੇ ਹੁਣੇ ਅਨਾਉਂਸਮੈਂਟ ਕੀਤੀ ਹੈ DA ਦੀ ਵੀ, 5% DA ਜਿਹੜਾ ਸਟਾਫ ਨੂੰ ਹੁਣ ਦਿੱਤਾ ਜਾਏਗਾ ਇਸੇ ਮਹੀਨੇ ਤੋਂ। ਸੋ ਇਹ ਵੀ ਮੈਂ ਵਧਾਈ ਦਿੰਦਾ ਤੁਹਾਨੂੰ, ਕਿਉਂਕਿ ਸ਼ਤਾਬਦੀ ਅਸੀਂ ਮਨਾਉਣੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ 350 ਸਾਲਾ ਸ਼ਹੀਦੀ ਸ਼ਤਾਬਦੀ। ਸੋ ਸਾਰੇ ਸਟਾਫ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਪਣੀ ਆਪਣੀ ਸੇਵਾ ਨਿਭਾ ਕੇ, ਤਾਂ ਕਿ ਸੰਦੇਸ਼ ਪੂਰੇ ਸੰਸਾਰ ਭਰ ਦੇ ਵਿੱਚ ਜਾਵੇ ਕਿ ਇਹ ਸੰਸਥਾ ਜਿਹੜੀ ਆ ਇਹ ਆਪਣੇ ਗੁਰੂਆਂ ਨੂੰ, ਗੁਰੂ ਘਰਾਂ ਦੀ ਸੇਵਾ ਅਣਥੱਕ ਕਰਦੀ ਆ। ਸੋ ਬਹੁਤ ਬਹੁਤ ਧੰਨਵਾਦ ਸਮੂਹ ਪਰਿਵਾਰ ਦਾ, ਧੰਨਵਾਦ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਅੱਜ ਕੰਸੈਂਟ ਦੇ ਕੇ ਇਹ ਸਾਰਾ ਅਸੀਂ ਸਟਾਫ ਦਾ ਜਿਹੜਾ ਬਣਦਾ ਹੱਕ ਨੂੰ ਦਿੱਤਾ।
ਇਸ ਦੇ ਨਾਲ ਹੀ ਦੂਜੇ ਪਾਸੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਹੈੱਡ ਗ੍ਰੰਥੀ, DSGMC ਦੇ ਜਨਰਲ ਮੈਨੇਜਰ ਅਤੇ ਦਿੱਲੀ ਕਮੇਟੀ ਅਧੀਨ ਸੇਵਾ ਨਿਭਾ ਰਹੇ ਸੇਵਾਦਾਰਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਨੂੰ ਇਸ ਬਦਲਾਅ ਲਈ ਵਧਾਈਆਂ ਦਿੱਤੀਆਂ।
ਇਹ ਤੇ ਪਹਿਲੀ ਵਾਰੀ ਹੋਇਆ ਹਿਸਟਰੀ 'ਚ, ਕਿਉਂਕਿ ਮੈਨੂੰ ਵੀ 37 ਸਾਲ ਹੋ ਗਏ ਇੱਥੇ ਨੌਕਰੀ ਕਰਦੇ, ਤੇ ਪਹਿਲਾਂ ਇਹ ਤਾਂ ਕਦੀ ਨਹੀਂ ਹੋਇਆ ਕਿ 31 ਤਰੀਕ ਨੂੰ ਸੈਲਰੀ ਆਵੇ। ਤੇ ਮੈਂ ਇਹਨਾਂ ਦਾ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲੇ ਸਾਰੇ ਸਟਾਫ ਨੂੰ ਵਧਾਈ ਦਿੰਦਾ।
ਉਹ ਤਨਖਾਹਾਂ ਪਹਿਲਾਂ ਕੁਝ ਸਮੇਂ ਤੋਂ ਲੇਟ ਆਉਂਦੀਆਂ ਸਨ, ਪਰ ਇਸ ਵਾਰ ਉਹਨਾਂ ਨੇ ਨਵਾਂ ਰਿਕਾਰਡ ਜਿਹੜਾ ਤੋੜਿਆ ਹੈ ਕਿ ਸਾਡੀ ਤਨਖਾਹ ਜਿਹੜੀ ਹੈ ਮੁਲਾਜ਼ਮਾਂ ਦੀ, ਉਹਨਾਂ ਦਾ ਪਿਆਰ ਲੈਣ ਵਾਸਤੇ, ਉਹਨਾਂ ਦੀਆਂ ਖੁਸ਼ੀਆਂ ਅਸੀਸਾਂ ਲੈਣ ਵਾਸਤੇ 31 ਜੁਲਾਈ ਨੂੰ ਹੀ ਪਾ ਦਿੱਤੀ ਹੈ, ਜਿਹਦੇ ਕਾਰਨ ਸਾਡੇ ਸਾਰੇ ਹੀ ਸਟਾਫ ਦੇ ਵਿੱਚ ਇਸ ਗੱਲ ਦੀ ਬੜੀ ਖੁਸ਼ੀ ਆ ਔਰ ਸਾਰਾ ਸਟਾਫ ਜਿਹੜਾ ਹੈ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ।
ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹਾਂ। ਸਾਡੀ ਤਨਖਾਹ ਸਾਨੂੰ ਸਮੇਂ ਸਿਰ ਮਿਲ ਰਹੀ ਹੈ। ਪਿਛਲੀ ਵਾਰੀ ਸਾਡੀ ਤਨਖਾਹ 1 ਤਰੀਕ ਨੂੰ ਸਾਡੇ ਖਾਤਿਆਂ ਵਿੱਚ ਆ ਗਈ ਸੀ। ਇਸ ਵਾਰੀ ਸਾਡੀ ਤਨਖਾਹ 31 ਜੁਲਾਈ, ਯਾਨੀ ਕਿ ਅੱਜ ਸਾਡੇ ਖਾਤਿਆਂ ਵਿੱਚ ਆ ਚੁੱਕੀ ਹੈ।
ਇਹਨਾਂ ਨੇ ਐਤਕੀ ਕਮਾਲ ਕਰ ਦਿੱਤੀ ਏ ਕਿ 31 ਤਰੀਕ ਨੂੰ ਸਾਰੇ ਸਟਾਫ ਦੀ ਤਨਖਾਹ ਬੈਂਕਾਂ ਦੇ ਵਿੱਚ ਆ ਗਈ ਏ। ਮੈਂ ਆਸ ਕਰਦਾ ਅੱਗੋਂ ਵੀ ਸਾਰੇ ਸਟਾਫ ਨੂੰ ਸਾਡੇ ਪ੍ਰਧਾਨ ਸਕੱਤਰ ਸਾਹਿਬ ਇਸੀ ਤਰੀਕੇ ਨਾਲ ਨਿਵਾਜਦੇ ਰਹਿਣਗੇ।
ਦਾਸ ਕਵਲਜੀਤ ਸਿੰਘ, ਸੁਪਰੀਡੈਂਟ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਬਹੁਤ ਬਹੁਤ ਧੰਨਵਾਦ ਜੋ ਅੱਜ 31 ਤਰੀਕ ਸ਼ਾਮ ਨੂੰ ਦਾਸ ਦੀ ਅਤੇ ਸਮੂਹ ਸਟਾਫ ਦੀ ਸੈਲਰੀ ਉਹਨਾਂ ਦੇ ਅਕਾਊਂਟ ਵਿੱਚ ਪੈ ਗਈ ਹੈ।
ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਜੋ ਤਨਖਾਹਾਂ ਆ ਰਹੀਆਂ ਸੀ, ਐਤਕੀ ਦਿੱਲੀ ਕਮੇਟੀ ਨੇ 31 ਤਰੀਕ ਤਨਖਾਹ ਪਾ ਕੇ ਸਾਰੇ ਸਟਾਫ ਦੇ ਮਨਾਂ ਵਿੱਚ ਖੁਸ਼ੀਆਂ ਭਰਤੀਆਂ। ਸਾਡਾ ਪਰਿਵਾਰ, ਬੱਚੇ, ਮਾਤਾਵਾਂ ਸਾਡੀਆਂ ਬਹੁਤ ਖੁਸ਼ ਨੇ।
ਦਰਬਾਰ ਹਾਲ 'ਚ ਸੇਵਾਦਾਰ ਅਸੀਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਐਤਕੀ 31 ਤਰੀਕ ਨੂੰ ਇਹਨਾਂ ਨੇ ਤਨਖਾਹ ਪਾ ਦਿੱਤੀ ਹੈ ਤੇ ਅਸੀਂ ਅੱਗੇ ਵੀ ਉਮੀਦ ਕਰਾਂਗੇ ਪ੍ਰਧਾਨ ਸਕੱਤਰ ਸਾਡੇ ਵੀ ਸਾਡੀ ਅੱਗੇ ਵੀ ਸਾਰੇ ਸਟਾਫ ਦੀ ਸੁਣਵਾਈ ਹੋਏਗੀ।
ਇਹ ਸਨ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ Gunja Sikh Virse Diyan. ਅਗਲੇ ਹਫਤੇ ਹੋਰ ਨਵੀਆਂ ਖਬਰਾਂ ਤੇ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ Jaswant Singh Warwal ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।